ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਜਲ ਪਾਣੀ ਛਕ ਕੇ ਜਾਣੇ ਨੇ ਤੇ ਜਿਨ੍ਹਾਂ ਸੰਗਤਾਂ ਨੇ ਜਲ ਪਾਣੀ ਛਕ ਲਿਆ, ਉਹ ਉੱਪਰ ਦਰਬਾਰ ਵਿੱਚ ਆ ਕਰਕੇ ਚੱਲ ਰਹੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ, ਤਾਂ ਕਿ ਮਹਾਂਪੁਰਖਾਂ ਦੀ ਬਰਸੀ ਦੀ ਰੌਣਕ ਜਿਹੜੀ ਹੈ, ਉਸ ਰੌਣਕ ਨੂੰ ਆਪਾਂ ਚੜ੍ਹਦੀ ਕਲਾ ਦੇ ਨਾਲ ਨਿਭਾ ਸਕੀਏ, ਗੁਰੂ ਘਰ ਦੀ ਸੇਵਾ ਤੇ ਸਿਮਰਨ ਦੇ ਨਾਲ ਆਪਾਂ ਕਮਾਈ ਕਰ ਸਕੀਏ। ਸਾਰੀਆਂ ਸੰਗਤਾਂ ਨੇ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਹੈ ਭਾਈ ਕਿ ਮਹਾਂਪੁਰਖ ਕਿਰਪਾ ਕਰਨ, ਸੇਵਾਦਾਰ ਮਹਾਰਾਜ ਸੱਚੇ ਪਾਤਸ਼ਾਹ ਸਮੁੱਚਿਆਂ ਸੇਵਾਦਾਰਾਂ ਨੂੰ ਬਲ ਬਖਸ਼ਣ, ਤਾਂ ਕਿ ਆਪਾਂ 21 ਦਸੰਬਰ ਦਾ ਜਿਹੜਾ ਸਮਾਗਮ ਹੈ ਸਾਹਿਬਜ਼ਾਦਿਆਂ ਦੀ ਯਾਦ ਅੰਦਰ ਹਰੇਕ ਸਾਲ ਇਹਨਾਂ ਅਸਥਾਨਾਂ ਤੇ ਕੀਤਾ ਜਾਂਦਾ ਹੈ, ਉਸ ਸਮਾਗਮ ਤੇ ਆਪਾਂ ਪੱਕੇ ਪ੍ਰਕਾਸ਼ ਇਸ ਦਰਬਾਰ ਹਾਲ ਵਿੱਚ ਕਰ ਦੇਣੇ ਨੇ। ਗੁਰੂ ਕੀ ਕਿਰਪਾ ਦੇ ਨਾਲ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੁਝ ਕੁ ਜਿਹੜੀਆਂ ਤਿਆਰੀਆਂ ਰਹਿ ਗਈਆਂ, ਉਹ ਵੀ ਉਸ ਸਮੇਂ ਤੱਕ ਹੋ ਜਾਣਗੀਆਂ। ਫਿਟਿੰਗ ਜਿਹੜੀ ਹੈ ਦਰਬਾਰ ਹਾਲ ਦੀ ਹੋ ਚੁੱਕੀ ਹੈ। ਇਹ ਸ਼ੀਸ਼ਾ ਲੱਗਣਾ ਪਾਲਕੀ ਸਾਹਿਬ ਦਾ, ਇਹ ਵੀ ਗੁਰੂ ਕੀ ਕਿਰਪਾ ਨਾਲ ਲੱਗ ਜਾਣਾ ਤੇ ਆਪ ਸੰਗਤਾਂ ਨੇ ਵੱਧ ਤੋਂ ਵੱਧ ਸਹਿਯੋਗ ਦੇਣਾ, ਦਿਲੋਂ ਅਰਦਾਸਾਂ ਕਰਨੀਆਂ ਕਿ ਸਾਹਿਬਜ਼ਾਦੇ ਕਿਰਪਾ ਕਰਨ, ਆਪਣੇ ਸ਼ਹੀਦੀ ਦਿਹਾੜਿਆਂ ਤੇ ਆਪਣੇ ਪੱਕੇ ਆਸਣ ਇਸ ਦਰਬਾਰ ਵਿੱਚ ਲਾਉਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਹੁਣ ਬੱਚੇ ਕੀਰਤਨ ਰਾਹੀਂ ਭਾਈ ਸੁਖਵੰਤ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਆਪ ਸੰਗਤਾਂ ਨੂੰ ਨਿਹਾਲ ਕਰਨਗੇ। ਜਿਨ੍ਹਾਂ ਸੰਗਤਾਂ ਗੁਰੂ ਕੇ ਲੰਗਰ ਜਲ ਪਾਣੀ ਗ੍ਰਹਿਣ ਕਰ ਲਏ ਨੇ, ਉਹ ਉੱਪਰ ਪੰਡਾਲ ਵਿੱਚ ਆਣ ਕਰਕੇ ਸਜਣ, ਤੇ ਜਿਨ੍ਹਾਂ ਗੁਰੂ ਕਾ ਜਲ ਪਾਣੀ ਛਕਣਾ ਹੈ, ਪਰਿਵਾਰਾਂ ਵੱਲੋਂ ਗੁਰੂ ਕੇ ਲੰਗਰ ਜਲ ਪਾਣੀ ਤਿਆਰ ਬਰ ਤਿਆਰ ਨੇ, ਸੰਗਤਾਂ ਨੇ ਛਕ ਕੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਜੋ ਕਿ ਧੰਨ ਧੰਨ ਬਾਪੂ ਖੁਸ਼ਦਿਲ ਜੀ ਮਹਾਰਾਜ, ਤਿਨਾਂ ਦੇ ਪਵਿੱਤਰ ਸਥਾਨਾਂ ਤੇ ਕੀਰਤਨ ਦਰਬਾਰ ਸਜੇ ਨੇ। ਸਾਧ ਸੰਗਤ ਜੀ, ਸੰਤ ਬਾਬਾ ਪ੍ਰੇਮ ਸਿੰਘ ਜੀ, ਸੰਤ ਬਾਬਾ ਸੋਹਣ ਸਿੰਘ ਜੀ, ਸੰਤ ਬਾਬਾ ਮੋਹਨ ਸਿੰਘ ਜੀ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜੋ ਕਿ ਸਾਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਕੁਝ ਸਮਾਂ ਬਖਸ਼ਿਸ਼ ਕੀਤਾ ਹੈ। ਸੰਗਤ ਜੀ, ਸਤਿਗੁਰਾਂ ਦੀ ਮਰਿਆਦਾ ਹੈ ਕਿ ਕੀਰਤਨ ਸ਼ੁਰੂ ਕਰੋ, ਕਿਸੇ ਰਾਗ ਨਾਲ ਡੰਡੌਤ ਕੀਤੀ ਜਾਵੇ। ਰਾਗਾਂ ਵਿੱਚ ਕੀਰਤਨ ਕਰਨ, ਰਾਗਾਂ ਵਿੱਚ ਕੀਰਤਨ ਸੁਣਨ ਦੀ ਮਰਿਆਦਾ ਹੈ। ਤਾਂ ਆਓ ਸਾਧ ਸੰਗਤ ਜੀ, ਸ਼ਬਦੀ ਹਾਜ਼ਰੀ ਭਰਾਂਗੇ। ਵਾਹਿਗੁਰੂ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ, ਮਿਲੈ ਅਸੰਤ, ਮਸਟ ਹੋਏ ਰਹੀਐ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਹਰ ਦਰਸ਼ਨ ਕੀ ਮਨ ਪਿਆਸ ਘਨੇਰੀ। ਭਨਤ ਨਾਨਕ, ਭਨਤ ਨਾਨਕ ਸਰਨ ਪ੍ਰਭ ਤੇਰੀ। ਹਰ